ਉਸ ਨੂੰ ਲੈ ਕੇ ਕਰ ਰਹੇ ਹੋ, ਕਿਵੇਂ ਦੇਖਦੇ ਹੋ ਇਸ ਨੂੰ?
ਵੇਖੋ, ਅਸੀਂ ਜਿਹੜੀ ਅੱਜ ਦੀ ਪ੍ਰੈਸ ਕਾਨਫਰੰਸ ਆ, ਜਿਹੜਾ ਮਨਰੇਗਾ ਨੂੰ ਖਤਮ ਕਰਕੇ ਜਿਹੜਾ ਮਜ਼ਦੂਰਾਂ ਦੇ ਨਾਲ ਜਿਹੜਾ ਉਹਨਾਂ ਦੇ ਅਧਿਕਾਰਾਂ ਤੇ ਰਾਖੀ ਕੀਤੀ ਹੈ। ਸਾਰੀ ਦੁਨੀਆ ਦੇ ਵਿੱਚ ਕੰਮ ਮੰਗਣਾ ਅਗਲੇ ਦੀ ਆਬਲੀਗੇਸ਼ਨ ਲੈਣਾ ਹੁੰਦਾ, ਪਰ ਮਨਰੇਗਾ ਇੱਕ ਐਸਾ ਡਾਕਟਰ ਮਨਮੋਹਨ ਸਿੰਘ ਕਾਂਗਰਸ ਸਰਕਾਰ ਨੇ ਲੈ ਕੇ ਆਂਦਾ ਸੀ, ਜਿਹਦੇ ਅਧੀਨ ਆਦਮੀ ਦਾ ਹੱਕ ਬਣਦਾ ਸੀ 100 ਦਿਨ ਦੇ ਕੰਮ ਦਾ। ਪਹਿਲਾਂ ਤੇ ਉਹਦੀ ਇੰਪਲੀਮੈਂਟੇਸ਼ਨ ਪਿਛਲੇ 11 ਸਾਲਾਂ 'ਚ ਬਹੁਤ ਮਾੜੀ ਹੋਈ। ਜਿਹੜਾ 100 ਦਿਨ ਦਾ ਕੰਮ ਸੀ, ਉਹ ਸਿਰਫ ਦੇਸ਼ ਸਾਰੇ ਨੇਸ਼ਨ ਲੈਵਲ ਦੇ ਉੱਤੇ ਉਹ 40% ਹੋਇਆ ਤੇ ਪੰਜਾਬ 'ਚ ਸਿਰਫ 19% ਹੋਇਆ। ਇਹਦੇ ਵਿੱਚ ਦਿਹਾੜੀ ਜਿਹੜੀ ਆ 340 ਰੁਪਏ ਕਈ ਸਟੇਟਾਂ 'ਚ, ਗੁਜਰਾਤ ਵਰਗਿਆਂ 'ਚ ਮਨਰੇਗਾ ਅਧੀਨ ਦਿੱਤੀ ਜਾਂਦੀ, ਪੰਜਾਬ ਦੇ ਵਿੱਚ 270 ਰੁਪਏ ਸੀ। ਅਸੀਂ ਚਾਹੁੰਦੇ ਹਾਂ ਕਿ ਇਹ ਵਧਾਈ ਜਾਂਦੀ, ਨਾ ਕਿ ਇਹਦੇ ਅਧੀਨ ਜਿਹੜਾ ਅੱਗੇ ਪੰਚਾਇਤਾਂ ਫੈਸਲਾ ਕਰਦੀਆਂ ਸੀ ਅਸੀਂ ਕੀ ਕੰਮ ਕਰਾਉਣੇ ਆ, ਉਹ ਹੁਣ ਦਿੱਲੀ ਏਸੀ ਕਮਰਿਆਂ 'ਚ ਬੈਠੇ ਬਾਊ ਫੈਸਲਾ ਕਰਨਗੇ ਕਿ ਟਿੱਬੀ ਪਿੰਡ ਦੇ ਵਿੱਚ ਕੌਣ ਜਿਹੜਾ ਵਾ ਕੀ ਕੰਮ ਹੋਊਗਾ, ਜਿਹੜਾ ਉਹਨਾਂ ਨੂੰ ਪਤਾ ਨਹੀਂ। ਸੋ ਬਾਪੂ ਮਹਾਤਮਾ ਗਾਂਧੀ ਜੀ ਦੀ ਲੀਗੇਸੀ ਨੂੰ ਖਤਮ ਕਰਨ ਵਾਸਤੇ ਇਹਨਾਂ ਨੇ ਛੜਯੰਤਰ ਰਚਿਆ ਵਾ। ਇਹ ਜੇ ਪਹਿਲਾਂ ਨਹਿਰੂ ਜੀ ਦੇ ਪਿੱਛੇ ਪਏ ਸੀ, ਹੁਣ ਇਹਦੇ ਪਿੱਛੇ ਪਏ। ਵਿੱਚ ਇਹ ਗੋਡਸੇ ਨੂੰ ਇਹ ਆਪਣਾ ਹੀਰੋ ਮੰਨਦੇ ਆ ਤੇ ਮੈਂ ਸਮਝਦਾ ਕਿ ਇਹ ਜਿਹੜੇ ਇੱਕ ਹਿੰਸਾ ਦੇ ਪੁਜਾਰੀ ਸੀ, ਇਹ ਗੋਡਸੇ ਦੇ ਪੁਜਾਰੀ ਨੇ, ਜਿਹੜੇ ਗੋਲੀਆਂ, ਬੰਦੂਕਾਂ ਤੇ ਰਾਈਫਲਾਂ ਨਾਲ ਕੰਮ ਕਰਦੇ।
ਸਰ, ਤੁਸੀਂ ਗੈਂਗਸਟਰਵਾਦ ਦੀ ਗੱਲ ਕੀਤੀ ਸੀ, ਪੰਜਾਬ 'ਚ ਵੱਧ ਰਿਹਾ ਕਿ ਸਿਆਸਤ 'ਚ ਆ ਰਿਹਾ?
ਵੇਖੋ, ਜਿਹੜਾ ਗੈਂਗਸਟਰਿਜ਼ਮ ਆ, ਇਹ ਉੱਦਾਂ ਨਹੀਂ ਵੱਧ ਸਕਦਾ ਜਿੰਨੀ ਦੇਰ ਇਹਨੂੰ ਸ਼ਹਿ ਨਾ ਹੋਵੇ। ਇਹ ਪੰਜਾਬ ਨੂੰ ਬਰਬਾਦ ਕਰਨ ਦੀ, ਪੰਜਾਬ ਨੂੰ ਕਮਜ਼ੋਰ ਕਰਨ ਦੀ ਇਹ ਕੇਂਦਰ ਦੀ ਤੇ ਉਹਦੀ ਟੀਮ, ਜਿਹੜੀ ਬੀ ਟੀਮ ਆ, ਆਪ ਇਹਨਾਂ ਦੀ ਸਾਂਝੀ ਜਿਹੜੀ ਇਹ ਚਾਲ ਆ ਤੇ ਜਿਹੜੀ ਪੰਜਾਬੀ ਹੁਣ ਸਮਝਦੇ ਜਾਂਦੇ ਆ ਤੇ ਇਹਨਾਂ ਨੂੰ ਸਬਕ ਸਿਖਾਉਣ ਲਈ ਤਿਆਰ ਨੇ।
ਸਰ, ਮਨਰੇਗਾ ਦੀ ਗੱਲ ਕਰ ਰਹੇ ਹੋ ਤੁਸੀਂ, ਇਸ ਨੂੰ ਲੈ ਕੇ ਕਾਂਗਰਸ ਕੀ ਕਰਨ ਜਾ ਰਹੀ ਹੈਗੀ ਹੈ ਜੇਕਰ ਇਹ ਵਾਪਸ ਨਹੀਂ ਹੁੰਦਾ?
ਦੇਖੋ, ਅਸੀਂ ਇੱਕ ਮਨਰੇਗਾ ਮਜ਼ਦੂਰ ਅਧਿਕਾਰ ਬਚਾਓ ਮੁਹਿੰਮ ਚਲਾਈ ਆ। ਆ ਪਹਿਲਾਂ ਪ੍ਰੈਸ ਕਾਨਫਰੰਸ ਸੀ, ਫਿਰ ਅਸੀਂ ਜ਼ਿਲ੍ਹੇ ਲੈਵਲ ਤੇ ਇਹਦੇ ਖਿਲਾਫ ਰੈਲੀਆਂ ਕਰਾਂਗੇ। ਪੰਜਾਬ ਤੇ ਹੋਣਗੀਆਂ ਹੋਣਗੀਆਂ, ਸਾਰੇ ਦੇਸ਼ ਦੇ ਵਿੱਚ ਰੈਲੀਆਂ ਨਾ ਅਸੀਂ ਸੰਸਦ ਤੋਂ ਲੈ ਕੇ ਸੜਕ ਤੱਕ ਇਸ ਦੇ ਖਿਲਾਫ ਜਿਹੜਾ ਮੁਹਿੰਮ ਸ਼ੁਰੂ ਕਰਾਂਗੇ।
ਫੋਰਨ ਪਾਲਿਸੀ ਦੀ ਗੱਲ ਕੀਤੀ ਹੈਗੀ ਹੈ ਕਿ ਤੁਸੀਂ ਕੇਂਦਰ ਸਰਕਾਰ ਫੋਰਨ ਪਾਲਿਸੀ ਤੇ ਫੇਲ ਹੋਈ ਹੈ, ਸਾਰਿਆਂ ਨਾਲ ਹੋਰ ਰਿਲੇਸ਼ਨ ਜਿਹੜੇ ਆ ਉਹ ਖਰਾਬ ਹੋ ਗਏ ਜੀ।
ਦੇਖੋ, ਇਹ ਬਹੁਤ ਵੱਡਾ ਘਾਟਾ ਇਹ ਕੱਲਾ ਇਹਦੇ ਨਾਲ ਜਿਹੜੇ ਸਾਡੇ ਮਿੱਤਰ ਦੇਸ਼ ਸੀ, ਉਹ ਵੀ ਸਾਡੇ ਦੁਸ਼ਮਣਾਂ ਦੀ ਝੋਲੀ ਵਿੱਚ ਪੈ ਗਏ। ਇੱਥੋਂ ਤੱਕ ਕਿ ਮੋਦੀ ਜੀ 8500 ਕਰੋੜ ਦੇ ਜਹਾਜ਼ ਦੇ ਵਿੱਚ ਦੇਸ਼ਾਂ ਦੀ ਸੈਰ ਕਰਦੇ ਫਿਰਦੇ ਆ। ਆਹ ਛੋਟੇ ਛੋਟੇ ਦੇਸ਼ ਆ, ਹੁਣੇ ਪਿੱਛੇ ਆ ਕਿੱਥੇ ਗਏ ਸੀ, ਓਮਾਨ ਕਿ ਕਤਰ। ਪਹਿਲੇ ਉਹ ਜਿੱਥੋਂ ਸੀਐਮ, ਪੀਐਮ ਜਾਂਦਾ ਸੀ ਇੰਡੀਆ ਦਾ, ਉੱਥੋਂ ਦਾ ਰਾਜਾ ਉਹਨੂੰ ਸਵਾਗਤ ਕਰਨ ਆਉਂਦਾ ਸੀ। ਐਰਕਾਂ ਕੋਈ ਬੰਦਾ ਸਵਾਗਤ ਕਰਨ ਨਹੀਂ ਆਇਆ। ਇੱਥੋਂ ਤੁਸੀਂ ਹਿਸਾਬ ਲਾ ਸਕਦੇ ਹੋ ਕਿ ਕੀ ਬਣ ਰਿਹਾ। ਜਿੰਨਾ America, North America, Europe, Australia, China, ਕੋਈ ਵੀ ਜਿਹੜਾ ਵਾ ਉਹ ਇਹਨਾਂ ਦੇ ਨਾਲ ਚੱਲਣ ਨੂੰ ਤਿਆਰ ਨਹੀਂ। ਜਿਹਨੂੰ ਡੋਨਾਲਡ my friend ਕਹਿੰਦੇ ਸੀ ਮੋਦੀ ਸਾਹਿਬ, ਉਹਨੇ 50% ਦਾ ਟੈਰਿਫ ਲਾਤਾ ਇੰਡੀਆ ਦੇ ਸਮਾਨ ਦੇ ਉੱਤੇ। ਇਸ ਤੋਂ ਮੰਦਭਾਗਾ ਹੋਰ ਕੀ ਹੋ ਸਕਦਾ?
ਕਰਜ਼ੇ ਦੀ ਜੇ ਗੱਲ ਕਰੀਏ, ਪੰਜਾਬ 'ਚ ਹੁਣ ਕਿੰਨਾ ਕਰਜ਼ਾ ਹੈ ਜੀ, ਹਾਲਾਤ?
ਪੰਜਾਬ ਦੇ ਉੱਤੇ ਇਸ ਵੇਲੇ ਤਕਰੀਬਨ 3 ਲੱਖ ਕਰੋੜ ਦਾ ਕਰਜ਼ਾ ਤੇ ਹਿੰਦੁਸਤਾਨ ਸਰਕਾਰ ਦੇ ਉੱਤੇ ਹੈਗਾ ਵਾ ਤਕਰੀਬਨ 2.5 ਲੱਖ ਕਰੋੜ ਦਾ ਕਰਜ਼ਾ। ਸੋ ਇਹ ਹਾਲਾਤ ਨੇ ਜਿਹੜੇ ਆ ਇਸ ਵੇਲੇ ਦੇਸ਼ ਦੇ। ਤੇ ਨਾ ਮੈਂ ਸਮਝਦਾ ਕਿ ਜਿਹੜੇ ਨਿਰਮਲਾ ਸੀਤਾਰਮਨ ਜੀ ਨੇ, ਉਹ ਕੋਈ ਕਾਬਲ ਫਾਈਨਾਂਸ ਮਿਨਿਸਟਰ ਨਹੀਂ ਹੈ। ਇੱਕ ਹੰਕਾਰੀ ਹੋਈ ਘੱਟ ਬੁੱਧੀਮਾਨ ਜਿਹੜੀ ਹੈਗੀ ਆ, ਉਹ ਸਾਡੀ ਫਾਈਨਾਂਸ ਮਿਨਿਸਟਰ ਆ, ਜਿਸ ਨੇ ਕਿੰਨਾ 8 ਸਾਲ ਜਿਹੜਾ ਵਾ ਲੋਕਾਂ ਨੂੰ ਵੱਧ ਦਰਾਂ ਦੇ ਨਾਲ ਜੀਐਸਟੀ ਲਿਆ, ਵਪਾਰਾਂ ਨੂੰ ਮਾਰਿਆ ਤੇ ਹੁਣ ਅਕਲ ਆਈ 8 ਸਾਲੀ ਬਾਅਦ ਉਹਦੇ ਵਿੱਚ ਮਾੜੀ ਮੋਟੀ ਤਰਮੀਮ ਕੀਤੀ ਆ, ਪਰ ਅਜੇ ਵੀ ਇਹ ਜਿਹੜਾ ਜੀਐਸਟੀ ਆ, ਇਹਦੇ ਵਿੱਚ ਹੋਰ ਸੋਧਾਂ ਦੀ ਲੋੜ ਆ, ਹੋਰ ਜਿਹੜੇ ਆ ਉਹ ਦਰਾਂ ਘਟਾਉਣ ਦੀ ਲੋੜ ਆ। ਮੈਂ ਤੁਹਾਨੂੰ ਇੱਕ ਐਗਜ਼ਾਮਪਲ ਦਿੰਦਾ। ਇੱਕ ਵੇਲੇ ਇਟਲੀ ਜਿਹੜਾ ਵਾ ਮਾਰਬਲ ਦੀ ਬੜਾ ਮਸ਼ਹੂਰ ਸੀ। ਅਲਟੀਮੇਟਲੀ ਹੁਣ ਰਾਜਸਥਾਨ ਦਾ ਮਾਰਬਲ ਉਸ ਦਾ ਸਥਾਨ ਲੈ ਗਿਆ। ਰਾਜਸਥਾਨ ਦੀਆਂ ਮਾਈਨਾਂ ਤੋਂ ਜਿਹੜਾ ਵਾ ਇਹ ਮਾਰਬਲ ਇਟਲੀ ਹੋਈ ਜਾਂਦਾ। ਇੱਥੋਂ ਗੁਜਰਾਤ ਅਡਾਨੀ ਦੇ ਪੋਰਟ ਤੇ, ਅਡਾਨੀ ਦੇ ਪੋਰਟ ਤੋਂ ਸ਼ਿਪ 'ਚ ਲੱਦਿਆ ਜਾਂਦਾ, ਉੱਥੇ ਅੱਗੇ ਜਾ ਕੇ ਟਰਕੀ ਉਤਰਦਾ, ਉੱਥੋਂ ਫਿਰ ਇਹ ਟਰੱਕਾਂ 'ਚ ਭਰ ਕੇ ਇਟਲੀ ਲਾਇਆ ਜਾਂਦਾ। ਇਹਨੂੰ 41 ਦਿਨ ਲੱਗਦੇ। ਜੇ ਇਹੀ ਮਾਰਬਲ ਟਰੱਕਾਂ 'ਚ ਲੱਦਿਆ ਜਾਵੇ ਰਾਜਸਥਾਨ ਦੀਆਂ ਮਾਈਨਾਂ ਤੋਂ, ਤੇ 12ਵੇਂ ਦਿਨ ਇਹ ਇਟਲੀ ਪਹੁੰਚ ਜਾਂਦਾ। ਇਹ ਹਿਸਾਬ ਲਾ ਲਓ, ਨਾਲ ਇਹ ਦੋ ਵਾਰ ਲਾਹੁਣਾ, ਦੋ ਵਾਰ ਲੱਦਣਾ, ਉਹਦਾ ਬਚਾਅ ਹੁੰਦਾ। ਤੇ ਇਹੀ ਨੁਕਸਾਨ ਆ ਪੰਜਾਬ ਨੂੰ ਤੇ ਖਾਸ ਕਰ ਨੁਕਸਾਨ ਆ। ਉਧਰ ਕਣਕ ਹੈਗੀ ਆ 350 ਰੁਪਈਏ ਕਿਲੋ, ਆਪਣੇ ਕਿੰਨੀ?
ਆਪਣੇ ਕਿੰਨੀ ਆ? ਉਹੀ ਕਿਸਾਨ ਨੂੰ ਵੀ ਫਾਇਦਾ ਹੋਊਗਾ, ਇਹਨਾਂ ਨੂੰ ਮੁੱਲ ਵੱਧ ਮਿਲੂਗਾ, ਉਹਨਾਂ ਨੂੰ ਫਾਇਦਾ ਹੋਊਗਾ, ਮੁੱਲ ਘੱਟ ਮਿਲੂਗਾ। ਤੇ ਅਫਗਾਨਿਸਤਾਨ, ਇਰਾਨ, ਇਹ ਕਿੱਥੋਂ ਤੱਕ ਸੈਂਟਰਲ ਏਸ਼ੀਆ ਤੱਕ ਇਹ ਕਣਕ, ਕਿਉਂਕਿ ਯੂਕਰੇਨ ਨਾਲ ਰਸ਼ੀਆ ਦੇ ਯੁੱਧ ਕਰ ਇਹ ਸਭ ਤੋਂ ਵਧੀਆ ਮੌਕਾ ਸੀ ਇੰਡੀਆ ਨੂੰ ਉਹ ਮਾਰਕੀਟ ਕੈਪਚਰ ਕਰਨ ਨੂੰ। ਜਿਹੜੀ ਯੂਕਰੇਨ ਦੀ ਕਣਕ ਆ, ਉਹ ਕਿਤੇ ਨਹੀਂ ਜਾ ਪਾ ਰਹੀ, ਰਸ਼ੀਆ ਨੇ ਬਲੌਕੇਡ ਲਾਇਆ ਬਲੈਕ ਸੀ 'ਚ। ਇਹ ਉਹਦੀ ਪੂਰਤੀ ਜਿਹੜੀ ਆ ਅਸੀਂ ਕਰ ਸਕਦੇ ਸੀ, ਪਰ ਸਾਡਾ ਧਿਆਨ ਹੀ ਇੱਧਰ ਨਹੀਂ, ਸਾਡਾ ਤੇ ਧਿਆਨ ਆ ਅਰਾਵਲੀ ਜਿਹੜੀ ਆ ਉਹ ਸਾਰੀ ਅਡਾਨੀ ਦੀ ਝੋਲੀ ਪਾ ਦਿੱਤੀ।